ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈ ਕਿ ਕਾਫੀ ਜ਼ਿਆਦਾ ਸੋਹਣੇ ਸੂਟ। ਇੱਕ ਭੈਣਾਂ ਨੂੰ ਰਿਕੁਐਸਟ ਹੈਗੀ ਹਨਾ, ਐਮਰਜੈਂਸੀ ਸੂਟ ਨੇ ਜਿਹੜੇ ਘੱਟ ਦਿਆ ਕਰੋ। ਚਲੋ ਬਣਾ ਤਾਂ ਦਿੰਨੇ ਹਨਾ, ਐਸੀ ਗੱਲ ਨਹੀਂ ਹੈਗੀ ਵੀ ਹਫਤੇ ਦਸ ਦਿਨਾਂ ਤੱਕ ਵੀ ਉਹ ਵੀ ਬਣਾ ਦਿੰਨੇ ਹੈਗੇ, ਪਰ ਹਨਾ ਥੋੜ੍ਹਾ ਜਿਹਾ ਟਾਈਮ ਦੇ ਕੇ ਚੱਲਿਆ ਕਰੋ। ਜਿੱਦਾਂ ਕਿ ਹੁਣ ਵਿਆਹਾਂ ਦੇ ਆਰਡਰ ਨੇਗੇ, ਪਲੀਜ਼ ਉਹ ਆਪਣੇ ਪਹਿਲਾਂ ਹਨਾ, ਜਿੰਨਾ ਜਿੰਨਾ ਭੈਣਾਂ ਨੇ ਮੈਨੂੰ ਫੋਨ ਕੀਤਾ ਹੋਇਆ ਸੀ ਵੀ ਸਾਡੇ ਵਿਆਹਾਂ ਦੇ ਆਰਡਰ ਨੇਗੇ, ਉਹ ਆਪਣੇ ਪਲੀਜ਼ ਹਨਾ ਪਹਿਲਾਂ ਡਿਜ਼ਾਈਨ ਸਿਲੈਕਟ ਕਰਕੇ ਮੈਨੂੰ ਸੈਂਡ ਕਰਕੇ ਤੁਸੀਂ ਪਹਿਲਾਂ ਆਪਣੇ ਸੂਟ ਵਰਕ ਤੇ ਲਗਵਾ ਲਿਓ, ਕਿਉਂਕਿ ਫਿਰ ਟਾਈਮ ਬਹੁਤ ਘੱਟ ਮਿਲਦਾ ਹੈਗਾ। ਫਿਰ ਸੂਟ ਨੇ ਜਿਹੜੇ ਚੰਗੀ ਤਰ੍ਹਾਂ ਆਪਾਂ ਨੂੰ ਐ ਹੁੰਦਾ ਵੀ ਆਪਾਂ ਸੋਹਣੇ ਸੋਹਣੇ ਤਿਆਰ ਕਰੀਏ ਹਨਾ, ਕਾਹਲੀ ਦੇ ਵਿੱਚ ਕੁਛ ਕੰਮ ਦੀ ਗੜਬੜ ਹੋ ਜਾਂਦੀ ਹੈ। ਤਾਂ ਕਰਕੇ ਮੈਂ ਤੁਹਾਨੂੰ ਪਹਿਲਾਂ ਹੀ ਕਹਿਣੀ ਹੈ, ਮੇਰੀ ਰਿਕੁਐਸਟ ਹੈਗੀ ਆਪਣੇ ਜਿਹੜੇ ਵਰਕ ਵਾਲੇ ਸੂਟ ਨੇਗੇ, ਤੁਸੀਂ ਪਹਿਲਾਂ ਆਪਣੀਆਂ ਸਿਲੈਕਟ ਕਰਕੇ ਡਿਜ਼ਾਈਨ ਸੈਂਡ ਕਰ ਦਿਓ ਤੇ ਆਪਾਂ ਜਿਹੜੇ ਨੇਗੇ ਆਪਾਂ ਵਰਕ ਤੇ ਲਗਵਾ ਦਈਏ, ਸੂਟ ਟਾਈਮ ਸਿਰ ਮਿਲ ਜਾਣ ਹਨਾ। ਕਾਫੀ ਕਸਟਮਰਾਂ ਦੇ ਕਾਲ ਆਏ ਸੀਗੇ ਆਪਾਂ ਨੂੰ ਵਿਆਹਾਂ ਵਾਲੇ ਸੂਟਾਂ ਦੇ, ਤੇ ਉਹ ਤੁਸੀਂ ਆਪਣੇ ਰੈਡੀ ਕਰਵਾ ਲਿਓ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਬਰੋਸ਼ਾ ਵੈਲਵਟ ਦੇ ਸੂਟ ਨੇਗੇ, ਕਾਫੀ ਜ਼ਿਆਦਾ ਸੋਹਣੇ ਨੇਗੇ। ਪਹਿਲਾਂ ਆਈ ਸੀਗੀ ਬਰੋਸ਼ਾ ਵੈਲਵਟ ਪੀ ਲੈ, ਤੇ ਹੁਣ ਆਪਾਂ ਜਿਹੜਾ ਇਹ ਸਟਾਫ ਹੈਗਾ ਬਰੋਸ਼ਾ ਵੈਲਵਟ ਦਾ, ਇਹ ਔਰਗੈਂਜ਼ਾ ਤੇ ਹੈਗਾ ਤੇ ਕਾਫੀ ਜ਼ਿਆਦਾ ਸੋਹਣਾ ਹੈਗਾ। ਤੁਸੀਂ ਕਲਰ ਦੇਖ ਸਕਦੇ ਹੋਗੇ। ਇਹਦੇ ਨਾਲ ਆਪਾਂ ਕਰੇਪ ਦੀ ਬਾਟਮ ਰੱਖਾਂਗੇ। ਲਓ ਜੀ, ਤੁਸੀਂ ਪ੍ਰਿੰਟ ਚੈੱਕ ਕਰਦੇ ਕਰ ਸਕਦੇ ਹੋ ਕਿ ਕਾਫੀ ਜ਼ਿਆਦਾ ਸੋਹਣਾ ਹੈਗਾ। ਬੋਟਲ ਗ੍ਰੀਨ ਕਲਰ ਕਲਰ ਹੈਗਾ ਇਹਦਾ। ਸਲਵਾਰ ਤੁਸੀਂ ਕੰਟਰਾਸਟ ਵੀ ਬਣਾ ਸਕਦੇ ਹੋਗੇ, ਮੈਚਿੰਗ ਵੀ ਗ੍ਰੀਨ ਕਲਰ ਦੀ ਲਗਵਾ ਸਕਦੇ ਹੋਗੇ। ਪ੍ਰਾਈਸ ਰਹੇਗਾ ਪੰਦਰਾਂ ਸੌ ਪਲੱਸ ਸ਼ਿਪਿੰਗ ਬਾਟਮ ਦੇ ਨਾਲ, ਵਿਦਆਊਟ ਦੁਪੱਟਾ। ਦੁਪੱਟਾ ਜੇ ਤੁਸੀਂ ਕਹੋਗੇ ਆਪਾਂ ਤੁਹਾਨੂੰ ਲਗਾ ਕੇ ਦੇਵਾਂਗੇ, ਜੇ ਤੁਹਾਡੇ ਘਰ ਮੈਚ ਕਰਦਾ ਤਾਂ ਤੁਸੀਂ ਘਰੋਂ ਵੀ ਲਾ ਸਕਦੇ ਹੋ, ਕੋਈ ਗੱਲ ਨਹੀਂ। ਲਓ ਜੀ, ਪਹਿਲਾ ਡਿਜ਼ਾਈਨ ਇਹ ਸੀਗਾ, ਤੁਸੀਂ ਦੇਖ ਸਕਦੇ ਹੋਗੇ ਕਲਰ ਪ੍ਰਿੰਟ ਕਾਫੀ ਜ਼ਿਆਦਾ ਸੋਹਣਾ ਹੈਗਾ। ਕਲਰ ਇਹ ਸੀਗਾ ਪਹਿਲਾ। ਅਗਲਾ ਕਲਰ ਆਊਗਾ ਮਹਿਰੂਨ, ਕਾਫੀ ਜ਼ਿਆਦਾ ਸੋਹਣਾ ਕਲਰ ਹੈ ਇਹ ਵੀ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਦੇਖੋ ਕਲਰ ਤੁਸੀਂ ਦੇਖ ਲਓ, ਮਹਿਰੂਨ ਹੈਗਾ, ਕਾਫੀ ਜ਼ਿਆਦਾ ਸੋਹਣਾ ਹੈਗਾ। ਜਦੋਂ ਸਟਿਚ ਕਰਵਾਓਗੇ ਇਹਦੇ ਨੀਚੇ ਟਾਪਟਾ ਲਗਵਾਇਓ। ਜਿਹੜੀਆਂ ਭੈਣਾਂ ਹਨ ਸਿਲਾਈ ਲਈ ਆਰਡਰ ਦਿੰਦੀਆਂ ਨੇ ਵੀ ਤੁਸੀਂ ਸਟਿਚ ਕਰ ਦਿਓ, ਤਾਂ ਆਪਾਂ ਟਾਪਟਾ ਲਗਾ ਕੇ ਹੀ ਸਟਿਚ ਕਰਾਂਗੇ, ਬਿਨਾਂ ਟਾਪਟੇ ਤੋਂ ਨਹੀਂ। ਲਾਈਨਿੰਗ ਨਾ ਲਗਵਾਇਓ, ਟਾਪਟਾ ਲਗਵਾ ਲਿਓ, ਟਾਪਟਾ ਲੱਗੂਗਾ ਸ਼ਰਟ ਦੇ ਨੀਚੇ। ਅਗਲਾ ਕਲਰ ਹੈਗਾ ਬਲੂ।
ਕਲਰ ਜਿੰਨੇ ਵੀ ਮੈਂ ਤੁਹਾਨੂੰ ਦਿਖਾਉਂਗੀ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਨੇਗੇ, ਇੱਕ ਵੀ ਕਲਰ ਆਇਆ ਨਹੀਂ ਹੈਗਾ ਵੀ ਨਿੰਦਣ ਵਾਲਾ, ਵੀ ਸੋਹਣਾ ਨਹੀਂ ਹੈਗਾ, ਬਹੁਤ ਜ਼ਿਆਦਾ ਸੋਹਣੇ ਕਲਰ ਨੇਗੇ। ਇਹ ਬਲੂ ਕਲਰ ਹੈਗਾ, ਬਲੂ ਦੇ ਨਾਲ ਤੁਸੀਂ ਬਲੂ ਬਾਟਮ ਲਗਾ ਸਕਦੇ ਹੋ, ਬਲੂ ਰੱਖ ਸਕਦੇ ਹੋ ਦੁਪੱਟਾ। ਜਿੱਦਾਂ ਦੀ ਪ੍ਰਿੰਟਿੰਗ ਹੋਈ ਹੋਈ ਹੈਗੀ ਉਦਾਂ ਦਾ ਤੁਸੀਂ ਮਤਲਬ ਲੈਸ ਵਗੈਰਾ ਲਗਾ ਸਕਦੇ ਹੋਗੇ। ਅਗਲਾ ਇਹ ਸੀਗਾ ਤੇ ਉਸ ਤੋਂ ਅਗਲਾ ਕਲਰ ਹੈਗਾ ਪਰਪਲ ਡਾਰਕ ਜਾਮਣੀ। ਲਓ ਜੀ, ਇਹ ਕਲਰ ਵੀ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ। ਚਾਰ ਕਲਰ ਸੀਗੇ ਇਹਦੇ ਵਿੱਚ, ਚਾਰੇ ਆਪਾਂ ਤੁਹਾਨੂੰ ਦਿਖਾਤੇ। ਚਾਰੋਂ ਕਲਰ ਹੀ ਇੰਨੇ ਕੁ ਜ਼ਿਆਦਾ ਸੋਹਣੇ ਨੇਗੇ, ਬਹੁਤ ਜ਼ਿਆਦਾ ਸੋਹਣੇ। ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਗਾ। ਇਹਦਾ ਤੁਸੀਂ ਸ਼ਰੱਗ ਬਣਾ ਕੇ ਨੀਚੇ ਮਤਲਬ ਪਲੇਨ ਕਰੇਪ ਦਾ ਸ਼ਰਟ ਬਣਵਾ ਸਕਦੇ ਹੋ, ਇਹਦਾ ਤੁਸੀਂ ਸ਼ਰੱਗ ਵੀ ਬਣਾ ਸਕਦੇ ਹੋ, ਨਾਲ ਤੁਸੀਂ ਸਲਵਾਰ ਜਾਂ ਪਲਾਜ਼ੋ ਰੱਖ ਸਕਦੇ ਹੋ। ਤੇ ਸਲਵਾਰ ਤੇ ਤੁਸੀਂ ਵਰਕ ਕਰਵਾ ਲਓ, ਵਰਕ ਤੁਸੀਂ ਡਿਜ਼ਾਈਨ ਭੇਜ ਦਿਓ, ਨਹੀਂ ਆਪਣੇ ਕੋਲੇ ਬਹੁਤ ਸਾਰੇ ਡਿਜ਼ਾਈਨ ਨੇਗੇ, ਆਪਾਂ ਉਸ ਤਰ੍ਹਾਂ ਦਾ ਜਿਹੜਾ ਸੂਟ ਰੈਡੀ ਕਰਵਾ ਦਾਂਗੇ ਤੁਹਾਡਾ ਤੇ ਬਹੁਤ ਜ਼ਿਆਦਾ ਸੋਹਣਾ ਬਣੂਗਾ ਸੂਟ ਇਹ। ਇਹਦੇ ਵਿੱਚ ਚਾਰ ਕਲਰ ਸੀ, ਚਾਰੇ ਮੈਂ ਤੁਹਾਨੂੰ ਦਿਖਾਤੇ। ਕੋਈ ਵੀ ਤੁਹਾਨੂੰ ਸਿਲੈਕਟ ਸੂਟ ਪਸੰਦ ਆਉਂਦਾਗਾ ਤਾਂ ਸਕਰੀਨਸ਼ਾਟ ਭੇਜ ਦਿਓ। ਅੱਗੇ ਮੈਂ ਤੁਹਾਨੂੰ ਦਿਖਾਉਣੀ ਹੈਗੀ ਡਬਲ ਟੋਨ ਪਸ਼ਮੀਨੇ ਦੇ ਕਲਰ ਜਿਹੜੇ ਨਿਊ ਚਾਰਟ ਆਇਆਗਾ। ਪਹਿਲਾਂ ਇਹ ਇਹ ਆਪਾਂ ਕਾਫੀ ਲੈ ਕੇ ਆਏਂਗੇ ਸੂਟ, ਕਿਉਂਕਿ ਇਹ ਮੈਂ ਰੈਡੀ ਕਰਨੇ ਨੇਗੇ। ਇਹ ਤੁਹਾਨੂੰ ਕੋਈ ਵੀ ਮਤਲਬ ਪਲੇਨ ਨਹੀਂ ਮਿਲੂਗਾ, ਕਿਉਂਕਿ ਮੈਂ ਸੂਟ ਵਰਕ ਕਰਨੇ ਨੇ, ਪਹਿਲੀ ਬੁਕਿੰਗ ਹੈ ਇਹਨਾਂ ਦੀ ਤੇ ਸਟਾਕ ਜਿਹੜਾ ਘਟ ਗਿਆ ਸੀਗਾ। ਤੇ ਇੱਕ ਇਹਦੇ ਵਿੱਚ ਇਹ ਤਾਂ ਪਹਿਲਾਂ ਵੀ ਚਲੋ ਮੈਂ ਦਿਖਾਤਾ ਸੀ ਨਾ ਤੁਹਾਨੂੰ, ਤੇ ਇੱਕ ਇਹਦੇ ਵਿੱਚ ਆਹ ਵਾਲਾ ਕਲਰ ਆਇਆ ਨਵਾਂ, ਇਹ ਨਵਾਂ ਚਾਰਟ ਹੈ ਸਾਰਾ। ਚਾਰ ਕੁ ਕਲਰ ਆਏ ਸੀਗੇ ਤੇ ਤਿੰਨ ਚਾਰ ਕੁ ਉਹਨੇ ਕੁ ਆਪਾਂ ਲਿਆਂਦੇ ਹੋਰ, ਕਿਉਂਕਿ ਇਹਨਾਂ ਦੀ ਤਾਂ ਆਪਾਂ ਨੂੰ ਹੁਣ ਲੋੜ ਹੈਗੀ। ਕਾਫੀ ਭੈਣਾਂ ਦੋ ਦੋ ਤਿੰਨ ਤਿੰਨ ਚਾਰ ਚਾਰ ਸੂਟ ਵੀ ਭੈਣਾਂ ਦੇ ਵਰਕ ਹੋ ਰਹੇ ਨੇ ਡਬਲ ਟੋਨ ਪਸ਼ਮੀਨੇ ਤੇ ਅਲੱਗ-ਅਲੱਗ ਕਲਰ ਤੇ, ਚਾਰ ਚਾਰ ਪੰਜ ਪੰਜ ਸੂਟ ਦਿੱਤੇ ਹੋਏ ਨੇ ਭੈਣਾਂ ਨੇ ਆਪਦੇ। ਲਓ ਜੀ, ਇਹ ਕਲਰ ਹੈਗਾ ਨਿਊ ਹੈਗਾ, ਇਹਦੇ ਨਾਲ ਦੇ ਵੀ ਆਪਾਂ ਦੋ ਕਲਰ ਲਿਆਏ ਸੀ ਕਿਉਂਕਿ ਫਿਰ ਕਲਰ ਮਿਲਦੇ ਨਹੀਂ ਹੈਗੇ। ਲਓ ਜੀ ਦੇਖੋ, ਇਸ ਤਰ੍ਹਾਂ ਇਹਨੂੰ ਡਬਲ ਟੋਨ ਕਹਿੰਦੇ ਨੇ। ਅੰਦਰ ਇਹ ਬੋਟਲ ਗ੍ਰੀਨ ਦੀ ਉਹ ਕਰ ਰਿਹਾ ਹੈਗਾ, ਉੱਪਰੋਂ ਮੋਰ ਪੰਖੀ ਆ। ਦੇਖੋ ਇਹਦੀ ਕੰਨੀ। ਤੇ ਪਸ਼ਮੀਨਾ ਸਿਲਕ ਵੀ ਇਸੇ ਨੂੰ ਹੀ ਕਹਿੰਦੇ ਨੇ, ਡਬਲ ਟੋਨ ਪਸ਼ਮੀਨਾ ਸਿਲਕ ਵੀ ਇਸੇ ਨੂੰ ਕਹਿੰਦੇ ਨੇਗੇ। ਤੇ ਅਗਲਾ ਕਲਰ ਦੇਖੋ ਕਿੰਨਾ ਜ਼ਿਆਦਾ ਸੋਹਣਾ ਇਹ ਵੀ, ਇਹ ਵੀ ਨਿਊ ਕਲਰ ਆਇਆ ਸੀਗਾ ਸਾਰਾ। ਜਿਹੜਾ ਇਹਦਾ ਸਿੱਧੀ ਸਾਈਡ ਹੈ ਇਹ ਵਾਲੀ ਹੈਗੀ, ਇਹ ਪੁੱਠੀ ਹੈ, ਇਹ ਪੁੱਠੀ ਹੈ, ਆਹ ਸਿੱਧੀ ਹੈ। ਅਗਲਾ ਕਲਰ ਇਹ ਹੈ ਤੇ ਆਹ ਦੇਖੋ ਕਿੰਨਾ ਜ਼ਿਆਦਾ ਸੋਹਣਾ ਕਲਰ ਹੈ ਇਹ ਵੀ ਨਵਾਂ ਜਿਹਾ। ਇਹਦੇ ਨਾਲ ਦੇ ਵੀ ਮੈਂ ਦੋ ਤਿੰਨ ਸੂਟ ਲੈ ਕੇ ਆਉਣੇ ਸੀਗੇ, ਇਹ ਤੇ ਵਰਕ ਵਗੈਰਾ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ, ਪਰ ਇਹਦੇ ਨਾਲ ਦੇ ਆਪਾਂ ਨੂੰ ਮਿਲਿਆ ਨਹੀਂ ਹੈਗਾ, ਇੱਕੋ ਹੀ ਸੂਟ ਮਿਲਿਆ ਸੀਗਾ, ਆਪਾਂ ਲੈ ਆਏ। ਇਹ ਕਲਰ ਅਲੱਗ ਜਿਹੇ ਦਾ ਸਾਰੇ ਸੂਟਾਂ ਨਾਲੋਂ। ਜੇ ਤੁਸੀਂ ਵਰਕ ਵਗੈਰਾ ਕਰਾ ਸਕਦੇ ਹੋਗੇ, ਫੋਟੋ ਸ਼ੇਅਰ ਕਰ ਦਿਓ ਤੁਸੀਂ, ਜਿਵੇਂ ਦਾ ਵੀ ਵਰਕ ਕਰਵਾਉਣਾ ਹੈਗਾ ਤੁਹਾਨੂੰ, ਕਿਵੇਂ ਦਾ ਵੀ ਵਰਕ ਚਾਹੀਦਾ, ਪਿਕ ਸ਼ੇਅਰ ਕਰ ਦਿਓ, ਆਪਾਂ ਸੇਮ ਸੂਟ ਹੈ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ। ਠੀਕ ਹੈ ਜੀ।
ਤੇ ਇਹਦੇ ਨਾਲ ਤੁਸੀਂ ਦੁਪੱਟੇ ਵਗੈਰਾ ਬਾਕੀ ਵਰਕ ਹੋ ਕੇ ਪਤਾ ਲੱਗੂ ਵੀ ਤੁਸੀਂ ਆਪਾਂ ਕਿਵੇਂ ਦੇ ਰੱਖ ਸਕਦੇ ਹਾਂ, ਟਾਈ ਐਂਡ ਡਾਈ ਹੈ ਨਾ, ਜਿਵੇਂ ਵੀ। ਅਸਲ 'ਚ ਅਸੀਂ ਦੁਪੱਟਾ ਕੋਈ ਵੀ ਪਹਿਲਾਂ ਨਹੀਂ ਲਗਾਉਂਦੇ ਹੈਗੇ, ਜਦੋਂ ਸੂਟ ਵਰਕ ਹੋ ਕੇ ਸਾਡੇ ਕੋਲੇ ਆਉਂਦਾ ਉਦੋਂ ਬਾਅਦ 'ਚ ਅਸੀਂ ਦੁਪੱਟੇ ਡਾਈ ਲਈ ਦਿੰਦੇ ਆਂਗੇ, ਸੋਚ ਕੇ ਵੀ ਆਪਾਂ ਕਿਵੇਂ ਦਾ ਦੁਪੱਟਾ ਡਾਈ ਕਰਵਾਈਏ। ਜਿਹਦੇ ਨਾਲ ਇੱਕ ਬੇਸ ਦਾ ਦੁਪੱਟਾ ਸੋਹਣਾ ਲੱਗਦਾ ਅਸੀਂ ਇੱਕ ਬੇਸ ਦਾ ਲਗਾ ਦਿੰਦੇ ਹਾਂ, ਜਿਹਦੇ ਨਾਲ ਟਾਈ ਐਂਡ ਡਾਈ ਸੋਹਣਾ ਲੱਗਦਾ ਅਸੀਂ ਟਾਈ ਐਂਡ ਡਾਈ ਲਗਾ ਦਿੰਦੇ ਆਂਗੇ। ਉਸ ਤਰ੍ਹਾਂ ਅਸੀਂ ਆਪਣੇ ਅਕੋਰਡਿੰਗ ਦੁਪੱਟੇ ਲਾ ਦਿੰਦੇ ਹਾਂ। ਬਾਕੀ ਕਸਟਮਰ ਦੀ ਆਪਣੀ ਚੋਇਸ ਹੁੰਦੀ ਹੈ, ਸਾਨੂੰ ਦੱਸ ਵੀ ਦਿੰਦੇ ਨੇਗੇ ਵੀ ਸਾਡਾ ਇਸ ਤਰ੍ਹਾਂ ਸਾਡਾ ਦੁਪੱਟਾ ਡਾਈ ਕਰਵਾ ਦਿਓ। ਇਹ ਕਲਰ ਚਾਰਟ ਸੀਗਾ। ਇਹਦੇ ਉੱਪਰ ਨਾ ਜਿਹੜਾ ਉਹ ਮਤਲਬ ਬੂਟੇ ਜਿਹੇ ਵਾਲਾ ਆਪਾਂ ਡਿਜ਼ਾਈਨ ਕਰਕੇ ਕਾਫੀ ਸੂਟ ਆਪਾਂ ਭੇਜੇ ਵੀ ਨੇਗੇ, ਉਹਨਾਂ ਦੇ ਆਰਡਰ ਨੇਗੇ ਤੇ ਆਪਾਂ ਬਣਵਾਵਾਂਗੇ ਸੂਟ। ਇਹ ਤਾਂ ਇਹ ਕੁਛ ਕੁ ਕਲਰ ਨਵੇਂ ਆਏ ਸੀ। ਪਹਿਲਾਂ ਡਬਲ ਟੋਨ ਪਸ਼ਮੀਨਾ ਦਿਖਾਇਆ ਸੀ, ਸਾਰੇ ਸੇਲ ਹੋ ਗਏ ਨੇਗੇ, ਉਹ ਆਪਣੇ ਕੋਲ ਹੁਣ ਹੈ ਨਹੀਂਗੇ, ਇੱਕ ਵੀ ਸੂਟ ਨਹੀਂ ਰਿਹਾ, ਸਾਰੇ ਵਰਕ ਲਈ ਚਲੇ ਗਏ ਨੇਗੇ। ਬਾਕੀ ਬਿਨਾਂ ਟੋਨ ਤੋਂ ਵੀ, ਡਬਲ ਟੋਨ ਪਸ਼ਮੀਨੇ ਤੋਂ ਵੀ ਆਪਣੇ ਕੋਲੇ ਪਲੇਨ ਪਸ਼ਮੀਨਾ ਹੈਗਾ, ਉਹ 'ਚ ਬਹੁਤ ਸਾਰੇ ਕਲਰ ਨੇਗੇ, ਉਹ ਮੈਂ ਤੁਹਾਨੂੰ ਕੱਲ੍ਹ ਨੂੰ ਦਿਖਾ ਦੂੰਗੀ, ਕਿਉਂ ਅੱਜ ਵੀ ਦਿਖਾ ਦਿੰਦੀ ਪਰ ਵੀਡੀਓ ਕਾਫੀ ਲੰਬੀ ਹੋ ਜਾਊਗੀ, ਮੈਂ ਕੱਲ੍ਹ ਨੂੰ ਦਿਖਾ ਦੂੰਗੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ।